ਅ, punjab vigilance ਬਿਊਰੋ ਵੱਲੋਂ ਜਿਹੜਾ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜਿਹੜਾ ਹੈਗਾ ਮਦਈ ਮਨਪ੍ਰੀਤ ਸਿੰਘ ਵਾਸੀ ਆਕਲੀਆ ਲਾਲ, ਇਹਨੇ ਅ, ਸਾਡੇ ਕੋਲੇ ਪਹੁੰਚ ਕੇ ਵਿਜੀਲੈਂਸ ਕੋਲੇ ਕੇ ਕੰਪਲੇਂਟ ਦਰਜ ਕਰਾਈ ਸੀ ਕਿ ਇਸ ਜਿਹੜੇ ਹੈਗੇ ਆ ਤਾਰਾ ਸਿੰਘ ਹੈਗੇ ਆ, ਕੋਈ ਇਹਨਾਂ ਦਾ ਮੈਟਰ ਸੀ ਜਾਂ ਕੋਈ ਇਹਨਾਂ ਕੋਲੇ ਕੰਪਲੇਂਟ ਚੱਲਦੀ ਸੀ ਕਿ ਟਰੈਕਟਰ ਨਾਲ ਕੋਈ ਐਕਸੀਡੈਂਟ ਹੋਇਆ ਸੀ, ਉਹਦੇ ਬਦਲੇ ਜਿਹੜਾ ਹੈਗੇ ਇਹਨਾਂ ਨੇ ਉਹਨਾਂ ਤੋਂ ਦਸ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਇਹਨਾਂ ਦਾ ਜਿਹੜਾ ਹੈਗਾ ਅੱਠ ਹਜ਼ਾਰ ਰੁਪਏ 'ਚ ਸੌਦਾ ਹੋਇਆ ਸੀਗਾ ਤੇ ਅੱਜ ਉਹ ਜਿਹੜਾ ਹੈਗਾ ਅੱਠ ਹਜ਼ਾਰ ਰੁਪਇਆ ਅ, ਲੈ ਕੇ ਗਿਆ ਸੀਗਾ ਤੇ ਉਸ ਦੇ ਜਿਹੜਾ ਹੈਗਾ ਇਹਨਾਂ ਵਿੱਚੋਂ ਤਿੰਨ ਹਜ਼ਾਰ ਰੁਪਇਆ ਲੈਂਦੇ ਸੀ, ਰੰਗੇ ਹੱਥੀਂ ਇਹਨੂੰ ਕਾਬੂ ਕੀਤਾ ਗਿਆ।
ਇਹ ਔਨ ਡਿਊਟੀ ਸੀ, ਵਰਦੀ ਚ ਸੀ?
ਹਾਂਜੀ ਹਾਂਜੀ ਇਹ ਦਿਆਲਪੁਰਾ ਕ- ਕੈਂਟ ਕੈਂਪ ਭਗਤਬ।
ਕਿੱਥੇ ਲੱਗੇ ਹੋਏ ਨੇ ਤਾਰੇ? ਉੱਥੇ ਲੱਗੇ ਹੋਏ ਨੇ?
ਥਾਣਾ, ਹਾਂਜੀ।
ਤੇ ਮੌਕੇ ਤੋਂ ਤਿੰਨ ਹਜ਼ਾਰ ਰੁਪਇਆ ਜਿਹੜਾ ਬਰਾਮਦ ਹੋਇਆ।
ਜੀ, ਰੈਡ ਹੈਂਡਡ ਫੜਿਆ ਗਿਆ ਤੇ ਉੱਥੇ ਮੁਕੱਦਮਾ ਦਰਜ ਕਰਕੇ ਜਿਹੜੀ ਹੈਗੀ ਅਸੀਂ ਇਹਦੀ ਕਾਰਵਾਈ ਅਮਲ ਚ ਲਿਆ ਰਹੇ ਹਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਚ ਐਫ I R ਦਰਜ ਕੀਤੀ ਹੈ ਅਸੀਂ, ਐਫ I R ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ। ਅ, punjab vigilance ਬਿਊਰੋ ਵੱਲੋਂ ਜਿਹੜਾ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜਿਹੜਾ ਹੈਗਾ ਮਦਈ ਮਨਪ੍ਰੀਤ ਸਿੰਘ ਵਾਸੀ ਆਕਲੀਆ ਲਾਲ, ਇਹਨੇ ਅ, ਸਾਡੇ ਕੋਲੇ ਪਹੁੰਚ ਕੇ ਵਿਜੀਲੈਂਸ ਕੋਲੇ ਕੇ ਕੰਪਲੇਂਟ ਦਰਜ ਕਰਾਈ ਸੀ ਕਿ ਇਸ ਜਿਹੜੇ ਹੈਗੇ ਆ ਤਾਰਾ ਸਿੰਘ ਹੈਗੇ ਆ, ਕੋਈ ਇਹਨਾਂ ਦਾ ਮੈਟਰ ਸੀ ਜਾਂ ਕੋਈ ਇਹਨਾਂ ਕੋਲੇ ਕੰਪਲੇਂਟ ਚੱਲਦੀ ਸੀ ਕਿ ਟਰੈਕਟਰ ਨਾਲ ਕੋਈ ਐਕਸੀਡੈਂਟ ਹੋਇਆ ਸੀ, ਉਹਦੇ ਬਦਲੇ ਜਿਹੜਾ ਹੈਗੇ ਇਹਨਾਂ ਨੇ ਉਹਨਾਂ ਤੋਂ ਦਸ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਇਹਨਾਂ ਦਾ ਜਿਹੜਾ ਹੈਗਾ ਅੱਠ ਹਜ਼ਾਰ ਰੁਪਏ 'ਚ ਸੌਦਾ ਹੋਇਆ ਸੀਗਾ ਤੇ ਅੱਜ ਉਹ ਜਿਹੜਾ ਹੈਗਾ ਅੱਠ ਹਜ਼ਾਰ ਰੁਪਇਆ ਅ, ਲੈ ਗਿਆ ਸੀਗਾ ਤੇ ਉਸ ਦੇ ਜਿਹੜਾ ਹੈਗਾ ਇਹਨਾਂ ਵਿੱਚੋਂ ਤਿੰਨ ਹਜ਼ਾਰ ਰੁਪਇਆ ਲੈਂਦੇ ਸੀ, ਰੰਗੇ ਹੱਥੀਂ ਇਹਨੂੰ ਕਾਬੂ ਕੀਤਾ ਗਿਆ।
ਇਹ ਔਨ ਡਿਊਟੀ ਸੀ, ਵਰਦੀ ਚ ਸੀ?
ਹਾਂਜੀ ਹਾਂਜੀ ਇਹ ਦਿਆਲਪੁਰਾ ਕ- ਕੈਂਟ ਕੈਂਪ ਭਗਤਬ।
ਕਿੱਥੇ ਲੱਗੇ ਹੋਏ ਨੇ ਤਾਰੇ? ਉੱਥੇ ਲੱਗੇ ਹੋਏ ਨੇ?
ਥਾਣਾ, ਹਾਂਜੀ।
ਤੇ ਮੌਕੇ ਤੋਂ ਤਿੰਨ ਹਜ਼ਾਰ ਰੁਪਇਆ ਜਿਹੜਾ ਬਰਾਮਦ ਹੋਇਆ।
ਜੀ, ਰੈਡ ਹੈਂਡਡ ਫੜਿਆ ਗਿਆ ਤੇ ਉੱਥੇ ਮੁਕੱਦਮਾ ਦਰਜ ਕਰਕੇ ਜਿਹੜੀ ਹੈਗੀ ਅਸੀਂ ਇਹਦੀ ਕਾਰਵਾਈ ਅਮਲ ਚ ਲਿਆ ਰਹੇ ਹਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਚ ਐਫ I R ਦਰਜ ਕੀਤੀ ਹੈ ਅਸੀਂ, ਐਫ I R ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ। ਅ, punjab vigilance ਬਿਊਰੋ ਵੱਲੋਂ ਜਿਹੜਾ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜਿਹੜਾ ਹੈਗਾ ਮਦਈ ਮਨਪ੍ਰੀਤ ਸਿੰਘ ਵਾਸੀ ਆਕਲੀਆ ਲਾਲ, ਇਹਨੇ ਅ, ਸਾਡੇ ਕੋਲੇ ਪਹੁੰਚ ਕੇ ਵਿਜੀਲੈਂਸ ਕੋਲੇ ਕੇ ਕੰਪਲੇਂਟ ਦਰਜ ਕਰਾਈ ਸੀ ਕਿ ਇਸ ਜਿਹੜੇ ਹੈਗੇ ਆ ਤਾਰਾ ਸਿੰਘ ਹੈਗੇ ਆ, ਕੋਈ ਇਹਨਾਂ ਦਾ ਮੈਟਰ ਸੀ ਜਾਂ ਕੋਈ ਇਹਨਾਂ ਕੋਲੇ ਕੰਪਲੇਂਟ ਚੱਲਦੀ ਸੀ ਕਿ ਟਰੈਕਟਰ ਨਾਲ ਕੋਈ ਐਕਸੀਡੈਂਟ ਹੋਇਆ ਸੀ, ਉਹਦੇ ਬਦਲੇ ਜਿਹੜਾ ਹੈਗੇ ਇਹਨਾਂ ਨੇ ਉਹਨਾਂ ਤੋਂ ਦਸ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਇਹਨਾਂ ਦਾ ਜਿਹੜਾ ਹੈਗਾ ਅੱਠ ਹਜ਼ਾਰ ਰੁਪਏ 'ਚ ਸੌਦਾ ਹੋਇਆ ਸੀਗਾ ਤੇ ਅੱਜ ਉਹ ਜਿਹੜਾ ਹੈਗਾ ਅੱਠ ਹਜ਼ਾਰ ਰੁਪਇਆ ਅ, ਲੈ ਕੇ ਗਿਆ ਸੀਗਾ ਤੇ ਉਸ ਦੇ ਜਿਹੜਾ ਹੈਗਾ ਇਹਨਾਂ ਵਿੱਚੋਂ ਤਿੰਨ ਹਜ਼ਾਰ ਰੁਪਇਆ ਲੈਂਦੇ ਸੀ, ਰੰਗੇ ਹੱਥੀਂ ਇਹਨੂੰ ਕਾਬੂ ਕੀਤਾ ਗਿਆ।
ਇਹ ਔਨ ਡਿਊਟੀ ਸੀ, ਵਰਦੀ ਚ ਸੀ?
ਹਾਂਜੀ ਹਾਂਜੀ ਇਹ ਦਿਆਲਪੁਰਾ ਕ- ਕੈਂਟ ਕੈਂਪ ਭਗਤਬ।
ਕਿੱਥੇ ਲੱਗੇ ਹੋਏ ਨੇ ਤਾਰੇ? ਉੱਥੇ ਲੱਗੇ ਹੋਏ ਨੇ?
ਥਾਣਾ, ਹਾਂਜੀ।
ਤੇ ਮੌਕੇ ਤੋਂ ਤਿੰਨ ਹਜ਼ਾਰ ਰੁਪਇਆ ਜਿਹੜਾ ਬਰਾਮਦ ਹੋਇਆ।
ਜੀ, ਰੈਡ ਹੈਂਡਡ ਫੜਿਆ ਗਿਆ ਤੇ ਉੱਥੇ ਮੁਕੱਦਮਾ ਦਰਜ ਕਰਕੇ ਜਿਹੜੀ ਹੈਗੀ ਅਸੀਂ ਇਹਦੀ ਕਾਰਵਾਈ ਅਮਲ ਚ ਲਿਆ ਰਹੇ ਹਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਚ ਐਫ I R ਦਰਜ ਕੀਤੀ ਹੈ ਅਸੀਂ, ਐਫ I R ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।